ਗੁਨ ਗੋਬਿੰਦ ਗਾਇਓ ਨਹੀਂ ਜਨਮਿਆ ਕਾਰਤ ਕੀ ਨਾ ਕਹੋ ਨਾਨਕ ਹਰ ਪਜ ਮਨਾ ਜਹ ਬਿਦ ਜਲ ਕੋ ਮੀਨ ਬਿਖੇਨ ਸਿਓ ਕਾਹੇ ਰਚਿਓ ਮਿਮਖ ਨਾ ਹੋਏ ਉਦਾਸ ਕਹੋ ਨਾਨਕ ਪਜ ਹਰ ਮਨਾ ਬਰ ਨਾ ਜਮ ਕੀ ਫਾਸ ਤਰਨ ਸਰ ਤਨ ਜੀਤ ਕਹੋ ਨਾਨਕ ਪਜ ਹਰਮਨਾ ਆਉਤ ਜਾਤ ਹੈ ਬੀਤ ਬਿਰਤ ਪਇਓ ਸੁਝੈ ਨਹੀਂ ਥਾਲ ਪਹੁੰਚੋ ਆ ਨਾ ਕਹੋ ਨਾਨਕ ਨਰਬਾਬ ਰੇ ਹੋ ਨਾ ਪਜੈ ਭਗਵਾਨ ਤਨਦਾਰਾ